ਕਾਕੇ ਜਿਵੇਂ
ਜਿਵੇਂ ਕਹਿੰਦੇ ਆ ਪੈਣ ਦੇ ਪਟਾਕੇ ਜਿਵੇਂ ਪੈ ਲੈਣ ਦੇ, ਕਹਿੰਦੇ ਨੇ ਕਾਕੇ ਅੱਜ ਖਹਿ ਲੈਣ ਦੇ। ਆ ਪਹਿਲੀ ਰੇਡ ਤੇਜਪਾਲ ਸੁਰ ਸਿੰਘ ਦੀ ਧਰਤੀ ਦਾ ਮੇਰੇ ਪੰਜਾਬੀ ਵੀਰੋ, ਸਾਹਮਣੇ ਹਾਕਮ ਵਾਲੀਆ Jaggu ਵੀ ਖੜਾ ਆ। ਚੱਕੀ ਹੈ ਮਨਿੰਦਰ ਚੱਕੀ, ਇਹ ਜਾਂਦਾ ਖਰੇ ਖਰੇ ਡੱਕੀ, ਰਮਦਾਸ ਦੀ ਧਰਤੀ ਆ ਆ ਮਨਿੰਦਰ ਚੱਕੀ। ਪਰ ਨੰਬਰ
ਚਾਰ ਜਾਫੀਆਂ ਦੇ ਵਿੱਚ ਮੇਰੇ ਵਾਲੇ ਬੰਨੇ ਆਪਣੇ ਮਾਝੇ ਵਾਲਾ ਲੱਗਾ ਹੈ, ਆਪਣੇ ਮਾਝੇ ਵਾਲਾ ਲੱਗਾ ਹੈ। ਸ਼ੰਕਰ ਦੇ ਨਾਲ ਪਿਆਰ ਵੀ ਬੜਾ ਹੈ, ਪਰ ਕਬੱਡੀ ਨਹੀਂ ਯਾਰੀ ਵੇਖਦੀ। ਏਕਮ ਪ੍ਰਤਾਪਪੁਰ ਵਾਲਾ, ਏਕਮ ਪ੍ਰਤਾਪਪੁਰ ਵਾਲਾ ਲੱਕ ਦਾ ਮੇਚਾ ਲੈਣ ਨੂੰ ਫਿਰਦਾ।
ਗੁੱਡਾ ਭੰਬੋਈ ਵਾਲਾ ਵਧਿਆ ਹੋਇਆ ਗੁਰਦਾਸਪੁਰੀਆ ਨੌਜਵਾਨ ਸਾਡੇ ਜਸਕਰਨ ਸਿੰਘ ਜੀ ਅਲਗੋਂ ਕੋਠੀ ਵਾਲੇ, ਸੋ ਫਰੰਦੀਪੁਰ ਦੀ ਟੀਮ ਦੇ ਮੇਨ ਸਪੋਰਟਰ ਨੇ। ਪਹਾੜ ਸੂਰਮੇ ਤੇ ਸਰਦਾਰ ਕਦੇ ਝੁਕਿਆ ਨਹੀਂ ਕਰਦੇ, ਪਹਾੜ ਸੂਰਮੇ ਤੇ ਸਰਦਾਰ ਕਦੇ ਝੁਕਿਆ ਨਹੀਂ ਕਰਦੇ,
ਕਦੇ ਝੁਕਿਆ ਨਹੀਂ ਕਰਦੇ। ਲਓ ਹਰਸ਼ ਦੀ ਪਈ ਹੋਈ ਕਬੱਡੀ ਹੈ, ਮਿੱਠੀ ਮਿੱਠੀ ਧੂੜ ਉੱਡਦੀ ਪਈ ਹੈ ਤੇ ਮੈਨੂੰ ਲੱਗਦਾ ਬਲਾਵੇਂ ਪਾ ਦਿੱਤੇ ਆ, ਬਲਾਵੇਂ ਪਾ ਦਿੱਤੇ ਆ। ਬੀਤਦਾ ਹੋਇਆ ਸਮਾਂ, ਆਓ ਕੀ ਬਣੂਗਾ ਗੱਲ ਸਮੇਂ ਤੇ ਹੈ। ਉਹ ਮੈਨੂੰ ਲੱਗਦਾ ਸਿਰੇ ਦਾ ਜੱਫਾ, ਸਿਰੇ ਦਾ ਜੱਫਾ, ਮੁੰਡੇ ਦਾ ਮੁੱਖ ਨਹੀਂ ਦਿਸਦਾ, ਮੁੰਡੇ ਦਾ
ਬਾਬੇ ਤੋਂ ਆਇਆ ਹੋਇਆ। ਇਧਰਲੇ ਪਾਸੇ ਦੇਖਾਂਗੇ ਜੁਗਰਾਜ ਕੋਟ ਬੁੱਢੇ ਵਾਲਾ, ਸਾਹਮਣੇ ਜੱਸ ਚੌੜਿਆਂ ਵਾਲਾ ਤਿਆਰ ਖੜਾ ਆ। ਚਪੇੜਾਂ ਵਾਲੀ ਮਸ਼ੀਨ ਆ, ਚੌੜੇ ਮਦਰੇ ਵਾਲਾ ਜੱਸ ਕਰਾਉਂਦਾ ਰੇਡਰਾਂ ਦੀ ਬੱਸ, ਚਣ ਕਬੱਡੀਆਂ ਪਾਉਂਦਾ, ਇਹ ਗੱਜ ਗੱਜ ਕੇ ਰੇਡਾਂ ਪਾਉਂਦਾ। ਹਵੇਲੀਆਂ ਪਿੰਡ ਹੈ ਬੱਬਰ ਸ਼ੇਰ ਦਾ, ਇਹ ਡੇਰੇ ਬਾਬੇ ਨਾਨਕ ਵਾਲਾ ਗੱਜਣ ਕਿ ਦੂਜੇ ਪਾਸੇ ਇਹ ਮੋਨੂ ਹੈ, ਇਹਦਾ ਸਿੰਧੜ ਪਿੰਡ ਹੈ, ਆਓ ਜ਼ਿਲ੍ਹਾ ਕਪੂਰਥਲੇ ਵਾਲਾ ਸਵੇ। ਪਰ ਨੰਬਰ
ਵਿੱਚ ਵੱਡੀਆਂ ਗੱਲਾਂ ਹੁੰਦੀਆਂ। ਚਾਰ ਜਾਫੀਆਂ ਦੇ ਵਿੱਚ ਜੱਸ ਕਹਿੰਦੇ ਲੱਗਾ ਘਮਾਣਾ ਵਾਲਾ ਆਏ, ਕਹਿੰਦੇ ਬਲਜੀਤ ਰਹੀਮਾਬਾਦ ਵਾਲਾ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ ਗਈ।
ਸਾਹਮਣੇ ਮੋਨੂ ਵਰਗੇ ਵੀ ਤਿਆਰ ਨੇ, ਫਰੰਦੀਪੁਰੀਆ ਗੋਪੀ ਵੀ ਤਿਆਰ ਆ, ਏਕਮ ਵਰਗੇ ਸੁੱਖ ਵਰਗੇ, ਚਾਰੇ ਬੱਬਰ ਸ਼ੇਰ ਕਬੱਡੀ ਦੇ। ਆਓ ਦੇਖਾਂਗੇ ਕਿਹਦੇ ਨਾਲ ਮੁਕਾਬਲਾ ਹੋਵੇਗਾ, ਹੱਥ ਜੋੜੀਆਂ ਕਿਹਦੇ ਨਾਲ ਹੁੰਦੀਆਂ। ਏਕਮ ਫਤਾਹਪੁਰ ਵਾਲਾ ਸਮੇਂ, ਆਓ ਤਗੜਾ ਜੱਫਾ ਆਪਣੀ ਖਬੀਰ ਦੇ।
ਭੀਮ ਆ ਕਹਿੰਦੇ ਸੁਰ ਸਿੰਘ ਵਾਲਾ, ਇਸ ਮੁੰਡੇ ਨੇ ਵੀ ਕਹਿੰਦੇ ਕੈਨੇਡਾ ਦੇ ਵਿੱਚ ਚਰਚੇ ਕਰਾਏ ਆ, ਪੰਜਾਬ ਦੇ ਮੇਲਿਆਂ ਦੀ ਸ਼ਾਨ ਹੈ ਇਹ ਮੁੰਡਾ। ਕਹਿੰਦੇ ਬੰਗੇਲੇ ਦਾ ਚੇਲਾ Jaggu ਹਾਕਮ ਵਾਲੀਆ, ਲਾਊ ਤੀਰ ਨਿਸ਼ਾਨੇ ਕਿ ਨਹੀਂ, ਪਰ ਕਹਿੰਦੇ ਪੁਆਇੰਟ ਜਿਹੜਾ ਹੈ ਇੱਕ ਹਜ਼ਾਰ ਦੇ ਹੋਣਗੇ। ਆ ਕਹਿੰਦੇ ਕਬੱਡੀ ਦਾ ਇਹ ਜਮਾ ਹੈ, ਬੜਾ ਦੁਨੀਆ ਨੂੰ ਪਿਆਰ ਕਰਦੀ ਆ। ਬਲਜਿੰਦਰ ਅਮੀਸ਼ਾ ਦੇ ਚੇਲੇ ਨੂੰ ਪਈ ਹੋਈ ਕਬੱਡੀ ਹੈ। ਵੇਖਦੇ ਆ ਜੱਫਾ ਕਿੰਨੇ ਲਾਉਣਾ, ਸ਼ੱਕ ਜਈ ਰਹਿਣੀ ਹੈ। ਮੇਲਾ ਚ ਪੱਧਰੀ ਖੁਰਦ ਦਾ।
ਪੂਰੀ
ਆਓ ਤੱਕ ਪੈਣੀ ਹੈ। ਏਕਮ ਫਤਾਹਪੁਰੀਆ ਬਲਦੇਵ ਸਿੰਘ ਕਬੱਡੀ ਕੋਚ ਦਾ ਤਰਾਸ਼ਿਆ ਹੋਇਆ ਮੱਲ ਹੈ। ਆਓ ਦੇਖਾਂਗੇ ਸਾਹਮਣੇ ਮਨਿੰਦਰ ਚੱਕੀ ਆ ਰਮਦਾਸ ਵਾਲਾ, ਇੱਕੋ ਲਾਰਾ ਅਲਗੋਂ ਕੋਠੀ ਵਾਲਾ ਮੇਨ ਸਪੋਰਟਰ ਹੈ ਫਰੰਦੀਪੁਰ ਦੀ ਟੀਮ ਦਾ। ਆਓ ਦੇਖਾਂਗੇ ਸਾਹਮਣੇ ਪੈਂਦੀ ਰੇਡ, ਫਰੰਦੀਪੁਰੀਆ ਤਿਆਰ ਆ, ਦੂਜੇ ਪਾਸੇ ਮੋਨੂ ਵੀ ਤਿਆਰ ਆ, ਨਾਲ ਸੁੱਖ ਵਰਗੇ। ਆ ਫਰੰਦੀਪੁਰੀਆ, ਫਰੰਦੀਪੁਰੀਆ ਗੋਪੀ ਜੱਫਾ ਆਪਣੀ ਟੀਮ ਦੇ ਵਾਸਤੇ।
ਬੜਾ ਪਿਆਰ ਭੇਜਿਆ ਨਾਲ ਮੈਂਬਰ ਰਾਜਪਾਲ ਸਿੰਘ, ਹਰਪ੍ਰੀਤ ਸਿੰਘ ਆੜਤੀਆ, ਹੈਪੀ ਛੋਟਾ ਵੀਰ ਤੇ ਨਾਲ ਮੈਂਬਰ ਗੁਰਦੇਵ ਪੱਧਰੀ, ਮੈਂਬਰ ਕੁਲਦੀਪ ਸਿੰਘ। ਇੱਧਰ ਵੇਖੋ ਖੜਕਾ ਦੜਕਾ, ਖੜਕਾ ਦੜਕਾ, ਓ ਮਨਿੰਦਰ ਚੱਕੀ, ਮਨਿੰਦਰ ਚੱਕੀ ਜਾਂਦਾ ਸਿਰੇ ਸਿਰੇ ਦੇ ਰੇਡਰ ਰੇਡਰ ਦੇ ਖਾਤੇ ਹੈ। ਆ ਕਹਿੰਦੇ ਸ਼ੰਕਰ ਸਿੱਧਵਾਂ ਵਾਲਾ ਫੇਰ ਅਡਾਰੀ ਭਰ ਲਈ ਹੈ। ਹੁਣ ਸਵਾਦ, ਹੁਣ ਸਵਾਦ ਬਚਣਗੇ, ਹੁਣ ਸਵਾਦ ਦੁਨੀਆ ਆ ਕੁਝ ਭਾਲਦੀ ਹੈ, ਦੁਨੀਆ ਆ ਕੁਝ ਭਾਲਦੀ ਹੈ। ਉਹ
ਆਓ ਸਾਹਮਣੇ ਖੜਕਾ ਦੜਕਾ ਫਰੰਦੀਪੁਰੀਆ ਤੇ ਸ਼ੰਕਰ ਆ ਜਹਾਜ਼ ਬਣ ਗਏ ਤੇ ਗੁੱਗੂ ਗਿੱਲ ਤੈਨੇ ਝੂਲ ਝੂਲ ਕੇ ਤੁਰਦੇ ਗੁੱਡਾ ਭੰਬੋਈ ਵਾਲਾ। ਸਾਹਮਣੇ ਦੇਖਾਂਗੇ ਇਹ ਟਿੱਬੀ ਵਾਲਾ ਗੋਪੀਪੁਰ ਦੇ ਜਾਫੀਆਂ ਉੱਤੇ ਬੋਲ। ਇੱਕ ਪਾਸੇ ਮੋਨੂ ਵਰਗੇ ਤਿਆਰ ਨੇ, ਪੰਗਾਲੇ ਵਾਲੇ ਸੁੱਖ ਵਰਗੇ, ਫਰੰਦੀਪੁਰੀਆ ਗੋਪੀ ਵਰਗੇ, ਫਤਾਹਪੁਰੀਆ ਇੱਕ ਵੀ ਤਿਆਰ ਆ। ਆਓ ਦੇਖਾਂਗੇ ਸਾਹਮਣੇ ਪੁਆਇੰਟ
ਰੇਡਰ ਦੇ ਖਾਤੇ ਆ, ਪੁਆਇੰਟ ਰੇਡਰ ਦੇ ਖਾਤੇ ਆ। ਉਹ ਪੱਤਰੀ ਵਾਲੇ ਜੇ ਪਲੇਅਰ ਵਾਕਿਆ ਵਧੀਆ ਆਇਆ ਤੇ ਤਾਰੀ ਬਾਰੇ ਕੀ ਖਿਆਲ ਹੈ? ਉਹ ਪੱਤਰੀ ਖੁਸ਼ ਹੈ। ਆ ਕਹਿੰਦੇ ਜੁਗਰਾਜ ਤੂਫਾਨ ਨੇ ਕਬੱਡੀ ਪਾ ਦਿੱਤੀ ਹੈ। ਕੋਟ ਬੁੱਢਾ ਪਿੰਡ ਹੈ ਇਸ ਗੱਭਰੂ ਦਾ। ਜੱਸ ਉਹ ਕੱਸ ਚੂੜੀ, ਕੱਸ ਚੂੜੀ, ਪਰ ਸਾਹਮਣੇ ਕਹਿੰਦੇ Jaggu ਹੱਕ
ਏਡਾ ਪਾਉਂਦਾ ਇੰਜ ਲੱਗਦਾ ਜਿਵੇਂ ਸ਼ੇਰ ਬੁੱਕੇ ਬੇਲੇ ਵਿੱਚ। ਆਓ ਸਾਹਮਣੇ ਰੇਡ ਪਈ ਹੋਈ ਹੈ, ਇੱਕ ਪਾਸੇ ਮੋਨੂ ਤਿਆਰ ਆ, ਸਾਹਮਣੇ ਫਤਾਹਪੁਰੀਆ, ਫਤਾਹਪੁਰੀਆ ਏਕਮ ਜੱਫਾ ਸਿਰੇ ਦਾ ਲਾ ਗਿਆ। ਵਾਹ ਸੋਹਣਿਆ, ਨਹੀਂ ਰੀਸਾਂ ਨੌਜਵਾਨਾਂ ਤੇਰੀਆਂ। ਫਰੰਦੀਪੁਰ ਦੀ ਟੀਮ ਦਾ ਇਹ ਅਨਮੋਲ ਹੀਰਾ ਪਿੰਦਿਆ ਦੇ ਥਾਪੀਆਂ ਨੌਜਵਾਨਾਂ। ਆਓ ਸਾਹਮਣੇ ਅਗਲੀ ਰੇਡ ਦੇਖਾਂਗੇ।
ਇਹ ਥਾਪੀਆਂ ਕੁਝ ਕਰਾਉਣਗੀਆਂ ਰਡਾਲਾ ਸਾਹਿਬ। ਹਾਲੇ ਤਾਂ ਤਿੰਨ ਕੁ ਮਿੰਟ ਹੋਏ ਆ, ਹਾਲੇ ਤਾਂ ਲਾਟ ਨਿਕਲਣੀ ਆ, ਸਿਰਾ ਹੋਣਾ। ਇੱਧਰ ਕਹਿੰਦੇ ਤਸਵੀਰੇ ਪੰਜਾਬ ਤੇ ਅੱਜ ਪੱਧਰੀ ਖੁਰਦ ਦੀਆਂ ਗੱਲਾਂ ਦੇਸਾਂ ਪਰਦੇਸਾਂ ਦੀ ਧਰਤੀ ਤੇ ਹੁੰਦੀਆਂ ਪਈਆਂ। ਆਹ ਮੈਚ ਖੜਕੇ ਦੜਕੇ ਵਾਲਾ ਹੈ, ਮੈਚ ਖੜਕੇ ਦੜਕੇ ਵਾਲਾ। ਜਲਦੀ ਦੇ ਨਾਲ ਜਿਹੜਾ ਚੀਮਾ ਸਾਹਿਬ ਮਸਲਾ ਹੱਲ ਕਰਾ ਲਈਏ। ਥੋੜੇ ਭਰਾ ਕਹਿੰਦੇ ਲੇਟ ਵਾ ਜ਼ਿਆਦਾ। ਪੱਖੋਕੇ ਤੇ ਗੁਲਜੀਤ ਧੂਲਕੇ ਬਹੁਤ ਸਾਰਾ ਪਹਿਲਾਂ ਵੀ ਪਿਆਰ ਦਿੱਤਾ।
ਜੋ ਵੀ ਜੋ ਮਸਲਾ ਜਲਦ ਆਪਾਂ ਨਿਬੇੜ ਦਈਏ।
ਬਹੁਤ ਹੀ ਸ਼ਾਨਦਾਰ ਮੁਕਾਬਲਾ ਖੇਡਿਆ ਜਾ ਰਿਹਾ ਕਬੱਡੀ ਦਾ। ਬਾਲ ਗਲੇ ਵਿੱਚ ਪੈ ਗਏ ਦੋ ਸਿੰਘ ਸੂਰਮੇ ਜੀ ਵੱਢ ਕੇ ਸਿਰ ਮੱਸੇ ਦਾ ਲੈ ਗਏ, ਦੋ ਸਿੰਘ ਸੂਰਮੇ ਜੀ ਵੱਢ ਕੇ ਸਿਰ ਮੱਸੇ ਦਾ ਲੈ ਗਏ,
ਵੱਢ ਕੇ ਸਿਰ ਮੱਸੇ ਦਾ ਲੈ ਗਏ। ਸਿੱਖ ਇਤਿਹਾਸ ਦੇ ਵਿੱਚ ਗੱਲਾਂ ਵੱਡੀਆਂ ਹੋਈਆਂ। ਇਧਰ ਪਈ ਹੋਈ ਕਬੱਡੀ, ਉਹ ਸ਼ੇਰਾ ਕਹਿੰਦੇ ਲੰਡੀਆਂ ਜੀਪਾਂ ਦਾ ਜੇਤੂ ਕਰੇਟਾ ਗੱਡੀ ਦੀ। ਪਰ ਰਾਜਪਾਲ ਸਿੰਘ, ਸਰਪੰਚ ਲਖਬੀਰ ਸਿੰਘ, ਸਰਪੰਚ ਕਸ਼ਮੀਰ ਸਿੰਘ ਬਹੁਤ ਸਾਰਾ ਪਿਆਰ ਦਿੱਤਾ। ਪਈ ਹੋਈ ਕਬੱਡੀ ਹੈ, ਇਹ ਬੱਲਾ ਕਹਿੰਦੇ ਬਲਰਾਜ ਸਿੰਘ ਬੱਬਾ ਤਿਆਰ ਹੈ, ਸੁੱਖ ਭੰਗਾਲੇ ਵਾਲਾ ਤਿਆਰ। ਇਹ ਮੋਨੋ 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 ਲਾਊ ਜੱਫਾ, ਪਰ ਨਹੀਂ ਪੁਆਇੰਟ। ਬਹੁਤ ਸਾਰਾ ਪਿਆਰ ਭੇਜ ਗਿਆ ਮਹਾਂਪੁਰਸ਼ ਬਾਬਾ ਬੇਅੰਤ ਸਿੰਘ ਜੀ ਹੋਣਾ ਦੇ ਨਾਂ ਤੇ। ਹਰਪ੍ਰੀਤ ਹੈਪੀ ਰਾਮ ਰੌਣੀ ਮਾਲੂਵਾਲ ਤੋਂ ਪੁੱਜਾ, ਧੰਨਵਾਦ ਕਰਦੇ ਆ। Jaggu Jaggu ਜੱਫਾ ਲੱਗੂ ਜਾਂ ਰੇਡਰ ਭੱਜੂ, ਪੁਆਇੰਟ ਭੀਮ ਦੇ
ਵੀ ਸਿਰੇ ਤੇ ਰਿਹਾ। ਕਾਕਾ ਅੰਮੀ ਸ਼ਾਹ ਪਿੰਡ ਵਾਲਾ ਏਰੀਆ ਖਾਲੜੇ ਦਾ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜੇ ਦੀ ਧਰਤੀ ਆ। ਆਓ ਦੇਖਾਂਗੇ ਸਾਹਮਣੇ ਕਾਕੇ ਦੀ ਰੇਡ, ਇਹ ਬਲਜਿੰਦਰ ਸਿੰਘ ਸੰਧੂ ਅੰਮੀ ਸ਼ਾਹ ਵਾਲੇ ਦਾ ਝੰਡੇ ਹੋਖਾਂਗੇ। ਰਹੀਮ ਵਾਲਾ ਬਲਜੀਤ ਖੜਾ ਕਿ ਗੋਪੀ ਖੜਾ, ਨਾਲ ਮਨਿੰਦਰ ਚੱਕੀ ਆ, ਹਾਕਮ ਵਾਲੀਆ Jaggu ਆ, ਇਹਦਾ ਰਹੀਮਾਬਾਦ ਪਿੰਡ ਆ। ਕਲਾ
ਡਾਕਟਰ ਭੁਪਿੰਦਰਪਾਲ ਸਾਹਿਬ ਵੇਖ ਲਾ, ਲੇਟਾਂ ਮੁੰਡੇ ਕੱਢ ਕੇ ਜਾਣਗੇ। ਇਧਰ ਪਈ ਹੋਈ ਕਬੱਡੀ ਸ਼ੰਕਰ ਆ ਕਹਿੰਦੇ ਜਹਾਜ਼ ਨੇ ਉਡਾਰੀ ਭਰ ਲਈ ਫਰੰਦੀਪੁਰੀਆ। ਗੁਰਲਾਲ ਫੌਜੀ ਕਹਿੰਦਾ ਦੋ ਹਜ਼ਾਰ ਕਰ ਦਿੱਤਾ ਦੋ ਜੱਫਿਆਂ ਤੇ। ਲਓ ਪਈ ਹੋਈ ਕਬੱਡੀ ਹੈ ਮਲਕੀਤ ਜਾ ਕੇ ਚਰਚੇ ਹੁੰਦਾ ਵਿੱਚ ਅੱਗ ਦੇ। ਆ ਕਹਿੰਦੇ ਤੇਜ਼ੀ ਹੈ, ਇਹ ਕਬੱਡੀ ਦੇ ਵਿੱਚ ਵੀ ਬੜਾ ਤੇਜ਼ ਹੈ, ਕੱਦ ਤੇ ਨਾ ਜਾਇਓ, ਇਹਨੇ ਵੱਡੇ ਵੱਡੇ ਜਾਫੀਆਂ ਅੱਗੇ ਇਸ ਸੀਜ਼ਨ ਦੇ ਵਿੱਚ, ਪਿਛਲੇ ਸੀਜ਼ਨ ਦੇ ਵਿੱਚ ਕਬੱਡੀਆਂ ਪਾਈਆਂ। ਲਓ ਕਹਿੰਦੇ ਚੱਕੀ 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 ਤੇ ਤੇਜ਼ ਦਾ ਮੁਕਾਬਲਾ ਹੋ ਗਿਆ। ਉੱਡਦੀ ਹੋਈ ਧੂੜ ਹੈ, ਬੀਤਦਾ ਹੋਇਆ ਸਮਾਂ, ਪਰ ਵੇਖਦੇ ਆ ਕੀ ਬਣਦਾ। ਤੀਹ ਸੈਕਿੰਡ ਦਾ ਸਮਾਂ ਆਪਣੀ ਮੰਜ਼ਿਲ ਵੱਲ ਨੂੰ ਚੱਲਦਾ ਹੋਇਆ। ਮੈਨੂੰ ਲੱਗਦਾ ਚੱਕੀ ਬੱਲੇ ਬੱਲੇ ਕਰਾ ਗਿਆ।
ਆਓ ਵਧਿਆ ਹੋਇਆ ਅੰਮੀਪੁਰ ਪਿੰਡ ਹੈ, ਸ਼ਾਲੂ ਨੜਾ ਵਾਲੀ ਦਾ ਚੰਡਿਆ ਹੋਇਆ ਨੌਜਵਾਨ ਇਸ ਸਮੇਂ ਰੇਡ ਪਾਉਣ ਲਈ ਵਧਿਆ ਹੋਇਆ। ਸਾਹਮਣੇ ਗੋਪੀ ਦਾ ਚੇਲਾ ਲੁੱਟ ਲੈਂਦਾ ਮੇਲਾ। ਇਹ ਨੌਜਵਾਨ ਏਕਮ ਫਤਾਹਪੁਰ ਦੀ ਧਰਤੀ ਦਾ ਟਰਾਈ ਕਰਦਾ ਹੋਇਆ। ਆ ਗੁੱਡਾ ਭੰਬੋਈ ਪਿੰਡ ਹੈ ਨੌਜਵਾਨ ਦਾ, ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਤਿੱਬੜੀ ਦਾ ਏਰੀਆ, ਇਸ ਨੌਜਵਾਨ ਦਾ ਹਰਚੋਵਾਲ ਦਾ ਏਰੀਆ। ਇਹ ਗੁੱਡਾ ਭੰਬੋਈ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਸਾਹਮਣੇ ਹਾਕਮ ਵਾਲੀਆ, ਆਹ Jaggu ਹਾਕਮ ਵਾਲੀਆ ਮਾਨਸੇ ਤੋਂ ਆਇਆ ਰੈਂਬੋ ਹੈ ਕਬੱਡੀ ਦਾ ਖਿਤਾਬ।
ਗੱਜਣੋ ਗੱਜਣੋ ਗੱਜਣੋ, ਇਹ ਗੱਜਦਾ ਵੀ ਹੈ, ਇਹ ਵੜਦਾ ਵੀ ਹੈ। ਫਰੰਦੀਪੁਰੀਆ ਤੇਰੇ ਦੋ ਜੱਫੇ ਦੋ ਹਜ਼ਾਰ ਦੇ ਕਰ ਦਿੱਤੇ ਆ ਪੁੱਤ ਨੇ। ਆ ਤੂਫਾਨ ਦੀ ਕਬੱਡੀ ਤੇ ਆਉਨੇ ਆ। ਕੋਟ ਬੁੱਢਾ ਪਿੰਡ ਹੈ, ਕੋਟ ਬੁੱਢੇ ਦੇ ਵਿੱਚ ਸਭ ਤੋਂ ਜਿਹੜੀ ਹੈ ਜਥੇਦਾਰੀ ਜਿਹੜੀ ਸਿੱਖੀ ਆ ਕੋਟ ਬੁੱਢੇ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਇਧਰ ਮੈਨੂੰ ਲੱਗਦਾ ਜਠੌਲ ਵਾਲਾ ਰਹੀ ਹੈ, ਇਧਰ ਬੱਲੇ ਦੀ ਕਬੱਡੀ ਹੈ। ਚਾਰ ਨੇ ਮਾਰਦੇ ਪਏ ਪੱਟਾਂ ਦੇ ਥਾਪੀਆਂ, ਕਰਤਾ ਕਹਿਰ ਚੋਬਰਾਂ ਨੇ ਜਿਵੇਂ
ਸ਼ਹੀਦ ਭਾਈ ਮਹਿਤਾਬ ਸਿੰਘ ਦੀ ਧਰਤੀ ਹੈ ਮੀਰਾ ਕੋਟ, ਉਸ ਧਰਤੀ ਦਾ ਬੱਬਰ ਸ਼ੇਰ ਕਬੱਡੀ ਪਾਉਂਦਾ। ਸੱਜੇ ਡੌਲੇ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਤਸਵੀਰ ਬਣਵਾਈ ਹੋਈ ਨੌਜਵਾਨ ਨੇ। ਆਓ ਦੇਖਾਂਗੇ ਪੁਆਇੰਟ ਜਿਹੜਾ ਇਹ ਭੁੱਲ
ਪਈ ਹੋਈ ਕਬੱਡੀ ਹੈ, ਕਬੱਡੀ ਦਾ ਜਾਮਾ, ਕਬੱਡੀ ਦਾ ਜਾਮਾ ਤੇ ਏਕਮ ਫਤਾਹਪੁਰ ਵਾਲਾ, ਆਓ ਫਤਾਹਪੁਰ ਵਾਲਾ ਪ੍ਰਤਾਪ
ਆ ਫਤਾਹਪੁਰੀਆ ਏਕਮ, ਬਹੁਤ ਸੋਹਣਿਆ। ਇੱਕ ਪਾਸੇ ਕਾਕਾ ਗੁਰਸੇਵਕ, ਅੱਜ ਪੰਦਰਾਂ ਸਾਲ ਬਾਅਦ ਮੈਂ ਫਿਰ ਤੈਨੂੰ ਦੇਖਿਆ। ਲਓ ਦੇਖਾਂਗੇ ਸਾਹਮਣੇ ਰੇਡ ਪਈ ਹੋਈ ਆ, ਇਹ ਭੀਮ ਹੈ ਸੁਰ ਸਿੰਘ ਦੀ ਧਰਤੀ ਮੇਰੇ ਪੰਜਾਬੀ ਵੀਰਿਓ। ਦੂਜੇ ਪਾਸੇ ਹਾਕਮ ਵਾਲੀਆ Jaggu,
ਉੱਥੇ ਗਰਲਾਲ ਫੌਜੀ ਕਹਿੰਦਾ
ਕੋਈ ਜੁੜਦਾ ਹੋਇਆ, ਉਂਗਲਾਂ ਕਮਾਉਂਦਾ, ਭੰਗੜੇ ਜੇ ਪਾਉਂਦਾ, ਸ਼ੰਕਰ ਮਾਲਿਆ ਹੱਥ ਨਹੀਂ ਆਉਂਦਾ, ਕਿੰਜ ਫੜਨਾ ਹੈ ਚੋਬਰ ਨੂੰ ਜਾਫੀ ਜੁਗਤਾ ਲਾਉਂਦੇ, ਖੇਮ ਕਰਨੀਆਂ ਫੈਨ ਸ਼ੰਕਰ ਦੇ, ਵੀਡੀਓ ਕੱਟ ਕੇ ਸਟੇਟਸ ਲਾਉਂਦੇ ਕਿ ਖੇਮ ਕਰਨੀਆਂ ਫੈਨ ਸ਼ੰਕਰ ਦੇ, ਵੀਡੀਓ ਕੱਟ ਕੇ ਸਟੇਟਸ।
ਸਰਪੰਚ ਲਖਬੀਰ ਸਿੰਘ ਇੱਥੇ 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 ਪੁਆਇੰਟ ਜਿਹੜਾ ਖਾਤੇ ਚਾਰ ਦੇ ਸਰੀਰ ਹੈ। ਬਾਬਾ ਸੁੱਖਾ ਸਿੰਘ ਝਾੜ ਸਾਹਿਬ ਵਾਲੇ ਵੀ ਮਾਂ ਖੇਡ ਕਬੱਡੀ ਦਾ ਆਨੰਦ ਮਨਾਉਂਦੇ ਪਏ ਹੈ। ਸੰਤ ਸ਼੍ਰੀ ਮਾਨ ਬਾਬਾ ਹਰਦੇਵ ਸਿੰਘ ਜੀ ਝਾੜ ਸਾਹਿਬ ਵਾਲਿਆਂ ਦਾ ਦਲ ਪੰਥ ਉਤਰਿਆ ਹੈ। ਚੰਗੀ ਸਿਹਤ ਦੀ ਆਪਾਂ ਕਾਮਨਾ ਕਰਦੇ, ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ। ਇਧਰ ਚੱਕੀ ਚੱਕੀ ਚੱਕੀ
ਆ ਮਨਿੰਦਰ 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 ਮਨਿੰਦਰ, ਦੁਨੀਆ ਤੇ ਚੱਕੀ ਚੱਕੀ ਹੋਈ ਪਈ ਆ। ਗੱਪੱਟ ਸੋਹਣੇ ਕਿਸੇ ਦੀ ਛਾਤੀ ਫੱਬਦੀ, ਰੇਡਰ ਝੂਲ ਝੂਲ ਕੇ ਤੁਰਦੇ ਜਿਵੇਂ ਰਾਵੀ ਵਗਦੀ, ਰੇਡਰ ਝੂਲ ਝੂਲ ਕੇ ਤੁਰਦੇ ਆ ਜਿਵੇਂ ਰਾਵੀ ਵਗਦੀ। ਸਾਹਮਣੇ ਦੇਖਾਂਗੇ ਡਬਲ ਟੱਚ ਦਾ ਇਸ਼ਾਰਾ, ਭੰਬੋਈ ਵਾਲਾ ਹਾਕਮ ਵਾਲੀਆ Jaggu ਵੀ ਤਿਆਰ ਹੈ ਕਿ ਦੂਰੇ ਕੱਕਰ ਸੁੱਟੇ ਰੇਡਰ ਮਾਲਿਆ ਪੁੱਠੀ ਕਰਦੇ ਚਾਲ। ਕਬੱਡੀ ਦਾ ਰੈਂਬੋ ਜਾਫੀ Jaggu ਹਾਕਮ ਵਾਲਾ, ਖੇਮ ਕਰਨੀਆਂ ਗਰਾਊਂਡਾਂ ਵਿੱਚ ਗੱਭਰੂ ਕਰਦਾ ਫਿਰੇ ਕਮਾਲ ਕਿ ਰਿਸ਼ਪਾ
ਪਿਆ ਉਹ ਮੇਲਾ ਕਰਦਾ ਜੱਟਾ। ਹੈਪੀ ਢਿੱਲੋਂ ਪੱਧਰੀ ਤੇ ਨਾਲ ਰਾਣਾ ਢਿੱਲੋਂ ਪੱਧਰੀ, ਗੁਰਮਨ ਹੋਣੀ, ਨਵਤੇਜ ਹੋਣੀ, ਜੱਸ ਹੋਣੀ, ਸਾਰੇ ਮੇਰੇ ਵੀਰ ਨੇ, ਵੀਰਾਂ ਦਾ ਧੰਨਵਾਦ ਕਰ। ਅੰਦਰਪਾਲ ਸਿੰਘ ਦਾ ਪੁੱਤ, ਉਹ ਕਹਿੰਦੇ ਸ਼ਹੀਦਾਂ ਦੀ ਧਰਤੀ ਹੈ। ਮੁੰਡੇ ਨੇ ਲੰਡੀਆਂ ਜੀਪਾਂ ਜਿੱਤੀਆਂ, ਕੈਂਠੇ ਜਿੱਤੇ ਐ, ਇਹ ਨਾਂ ਖੱਟਿਆ ਕਬੱਡੀ ਦੇ ਵਿੱਚ। ਲਓ ਬਲਜੀਤ ਰਹੀਮਾਬਾਦ ਵਾਲਾ ਤਿਆਰ ਤੇ ਨਾਲ ਗੋਪੀ ਜਠੋਲ ਵਾਲਾ Jaggu ਹਾਕੂ ਵਾਲੀਆ। ਪੱਤਰੀ ਵਾਲਿਆਂ ਨੇ ਕਹਿਣਾ ਕਿ ਅੱਜ ਟੱਕਾ ਨਹੀਂ ਤੋੜਿਆ Jaggu ਨੇ, ਟੱਕਾ ਨਹੀਂ
ਤੋੜਿਆ। ਪਾਸੇ ਜੱਗੋਪੀ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ। ਇੱਕ ਬੇਨਤੀ ਹੈ, ਗਰਾਊਂਡ ਪਿੱਛੋਂ ਰਸ਼ ਘੱਟ ਕਰੀਏ, ਲਾਈਵ ਵਿੱਚ ਬੜੇ ਫੋਨ ਆਉਂਦੇ ਵੀਰਾਂ ਨੂੰ। ਲਓ ਸਾਹਮਣੇ ਕਾਕਾ ਮਿਸ਼ਾ ਪਿੰਡ ਵਾਲਾ ਵਧਿਆ ਹੋਇਆ ਰੇਡ ਪਾਉਣ ਲਈ। ਇੱਧਰ ਦੇਖਾਂਗੇ ਏਕਮ ਫਤਾਹਪੁਰੀਆ ਏਕਮ, ਇਹ ਠੂਰ ਵਾਲੇ ਏਕਮ ਵਰਗੀ ਚਾਲ ਹੈ, ਉਹਦੇ ਵਰਗੀ ਦੇਖਾ, ਉਹਦੇ ਵਰਗੇ ਦਾ ਪੇਜ ਨੇ, ਪਰ ਕੱਕ ਹੋਇਆ ਜਹਾਜ਼ ਕਬੱਡੀ ਦਾ, ਕਦੇ ਅਮਰੀਕਾ ਕਦੇ ਕੈਨੇਡਾ। ਆਓ ਗੱਲਾਂ ਇਸ ਬੱਬਰ ਸ਼ੇਰ ਦੀਆਂ, ਸਦਮਾ ਬਰਿਆਰ ਦੀ ਧਰਤੀ ਹੈ। ਆ ਗੁਰਦਾਸਪੁਰੀਆ ਵਧਿਆ ਹੋਇਆ, ਆ ਦੋ ਨੰਬਰ ਤੇ ਪ੍ਰਭਾ, ਇਹਦਾ ਸੁਰ ਸਿੰਘ ਪਿੰਡ ਹੈ, ਪ੍ਰਭ ਸੁਰ ਸਿੰਘ ਵਾਲਾ, ਸ਼ੰਕਰ ਤੇ ਪ੍ਰਭ, ਆ ਸ਼ੰਕਰ ਤੇ ਪ੍ਰਭ। ਆ ਗੱਲਾਂ ਹੁਣ ਬਣੀਆਂ ਮੇਰੇ ਵੀਰੋ, ਐਨ ਫਾਟਕ ਬੰਦ।
ਆ ਪ੍ਰਭ ਸੁਰ
ਕੱਤੀ ਪਾਉਣੀ ਪੈਂਦੀ ਹੈ ਟਾਵਰਾ, ਉਹ ਟੇਕਾ ਚ ਪੱਤਰੀ ਦੇ ਵਿੱਚ ਜੇ ਡਿੱਗ ਸਕਦਾ, ਨਹੀਂ ਤੇ ਵੱਧ ਚੁੰਡੀ ਗੋਪੀ ਜਠੌਲ ਵੱਲ। ਟਾਵਰ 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 ਡਿੱਗ ਪਿਆ, ਟਾਵਰ ਡਿੱਗ ਪਿਆ ਪਵਾੜ ਜਿਹੜਾ ਜਾਫੀਆਂ ਦੇ।
ਐਮੀਪੁਰੀ ਹਰਸ਼ ਤੇ ਫਰੰਦੀਪੁਰੀਆ ਵੀ ਤਿਆਰ ਆ ਕਿ ਤਿੰਨ ਜੱਫੇ ਪੰਜ ਹਜ਼ਾਰ।
ਬਾਤ ਕਰਦੇ ਭਿੰਦੇ ਦੀ ਕਬੱਡੀ। ਟਾਵਰ ਟਾਵਰ ਕਹਿੰਦੇ ਸੁੱਕੇ ਵਾਲਾ, ਟਾਵਰ ਸੁੱਕੇ ਵਾਲਾ, ਪਰ ਕਹਿੰਦੇ ਭਿੰਦਾ ਕਹਿੰਦੇ ਹਵਾ ਹਵਾਈ ਹੋ ਗਿਆ। ਸਾਡੇ ਫੌਜੀ ਵੱਲੋਂ ਦੋ ਜੱਫਿਆਂ ਦਾ ਇਹ ਦੋ ਹਜ਼ਾਰ ਲੱਗਾ ਹੋਇਆ। ਇਧਰ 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 ਗੁੱਜਰ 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 ਤੇ ਸੁੱਖ ਪੰਘਾਲੇ ਵਾਲਾ ਖੇਡਿਆ ਮੁੰਡਾ ਯੂਰਪ ਦੇ।
ਚੱਕੀ ਆ ਨਿਊਜ਼ੀਲੈਂਡ ਵਿੱਚ ਗੱਲਾਂ ਹੋਈਆਂ ਇਸ ਨੌਜਵਾਨ ਦੀ ਵਰਲਡ ਰਿਕਾਰਡ ਜਿਹੜਾ ਬਣਾਇਆ ਹੋਇਆ ਇਸ ਬੱਬਰ ਸ਼ੇਰ ਨੇ ਨਿਊਜ਼ੀਲੈਂਡ ਦੇ ਟੀਬੂਗੀ ਸ਼ਹਿਰ ਦੇ ਵਿੱਚ। ਆ ਗੱਲਾਂ ਵੱਖਰੀਆਂ ਰਹੀਮਾਬਾਦੀਏ ਬਲਜੀਤ ਦੀਆਂ, ਜਠੌਲਾ ਵਾਲੇ ਗੋਪੀ ਦੇ ਚਰਚੇ ਨੇ, ਨਾਲ ਸੁੱਗਿਆਂ ਦਾ ਟਾਵਰ ਆ ਕੋਚ ਕਿਸ਼ਨ ਲਾਲ ਦਾ ਚੰਡਿਆ ਮਨਿੰਦਰ ਚੱਕੀ ਰਮਦਾਸ ਵਾਲਾ। ਪਰ ਦੂਜੇ ਪਾਸੇ
ਪਲੇਅਰ ਸੱਦਣੇ ਕੋਈ ਖਾਰਾ ਖਾਲਾ ਜੀ ਦਾ ਵਾਰਾ ਨਹੀਂ ਹੈ। ਆ ਕਹਿੰਦੇ ਬਲਰਾਜ ਸਿੰਘ ਬੱਲੇ ਨੇ ਕਬੱਡੀ ਪਾ ਦਿੱਤੀ ਆ। ਇੱਧਰ ਮੰਨੂ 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 ਓ ਮੰਨੂ ਤੇ ਸੋਨੂ ਤੇ ਮੋਨੂ ਦੀ ਜੋੜੀ ਬੜੀ ਮਸ਼ਹੂਰ ਹੈ। ਦੋ ਭਰਾਵਾਂ ਦਾ ਜੋੜਾ ਕਮਾਲ ਦਾ ਜਾਫੀ ਹੈ ਬੱਲਾ।
ਆਓ ਦੇਖਾਂਗੇ ਕਪੂਰਥਲੀਆ ਮੋਨੂ ਜਿੰਨੇ ਬੱਲਾ ਡੱਕਿਆ ਕੋਟ ਮੁਹੰਮਦ ਵਾਲਾ ਨੂੰ ਕਿ ਪਾਣੀ ਪਾਣੀ ਦਾ ਕਰ ਦਈਏ। ਇਧਰਲੇ ਪਾਸੇ ਵੀਰ ਥੋੜਾ ਸਾਈਡ ਤੇ ਹੋ ਜਾਣ, ਗਰਾਊਂਡ ਕਲੀਅਰ ਕਰੀਏ, ਪਾਣੀ ਪੁੱਜਦਾ ਕਰ ਦਿਓ ਜੀ ਪਲੇਅਰਾਂ ਵਾਸਤੇ। ਗੁੱਡੇ ਭੰਬੋਈ ਦੀ ਪਈ ਹੁਣ ਰੇਡ, ਜਠੌਲਾ ਵਾਲਾ ਤਿਆਰ ਬਰ ਤਿਆਰ ਹੈ।
ਬੜਾ ਦੌੜਦਾ, ਬੜਾ ਭੱਜਦਾ, ਇਹਨੂੰ ਫੜਨਾ ਬੜਾ ਮੁਸ਼ਕਲ ਹੈ। ਫਰੰਦੀਪੁਰੀਆ ਵੱਡੀ ਮਾਇਆ ਲੱਗੀ ਹੈ, ਵੱਡੀ ਮਾਇਆ ਲੱਗੀ ਹੈ। ਚਾਰ ਵੇਖਦੇ ਕਿਹੜਾ ਹੁਣ ਜਾਫੀ ਕਾਕੇ ਤੋਂ ਜਾਮੇ ਤੋਂ ਬਹਿੰਦਾ, ਉਹ ਜਾਮੇ ਤੇ ਕੌਣ ਬਹਿੰਦਾ? ਪਰ
ਬੱਬਰ ਸ਼ੇਰ ਕਬੱਡੀ ਦਾ, ਲੰਡੀ ਜੀਪ ਦਾ ਜੇਤੂ, ਮੈਸੀ ਟਰੈਕਟਰ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਇਹ ਕੈਂਠਿਆਂ ਦਾ ਜੇਤੂ ਹੈ ਗੁਰਪਿੰਦਰ ਸਿੰਘ ਬੋਪਾ ਰਾਏ ਦਾ ਪੁੱਤ ਕਬੱਡੀ ਪਾਉਂਦਾ। ਸਾਹਮਣੇ ਰਹੀਮਾਬਾਦੀਆ ਬਲਜੀਤ, ਪਰ ਆਹ ਨੌਜਵਾਨ
ਜਹਾਜ਼ ਦੀ ਕਬੱਡੀ ਹੈ। ਗੁਰਦੇਵ ਪੱਧਰੀ ਦਾ ਪਿੰਡ ਹੈ, ਕਲਾਕਾਰਾਂ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ ਸਾਡੇ ਭਰਾ ਦਾ। ਇਧਰ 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 ਉਹ ਕਹਿੰਦੇ ਸੋਨੂ ਤੇ ਮੋਨੂ ਜੋੜੀ ਬੜੀ ਮਸ਼ਹੂਰ। ਜਹਾਜ਼ ਜਹਾਜ਼ ਲੈਂਡ ਹੋ ਗਿਆ, ਜਹਾਜ਼ ਲੈਂਡ ਕਰ ਦਿੱਤਾ, ਜਹਾਜ਼ ਲੈਂਡ ਕਰ ਦਿੱਤਾ।
ਆਹ ਜਹਾਜ਼ ਲੈਂਡ ਕਰ ਦਿੱਤਾ ਮੋਨੂ ਤੇ ਸ਼ੰਕਰ। ਆ ਲੱਗਦਾ ਯਾਰ ਬਾ ਮੋਨੂ ਨਹੀਂ ਰੀਸਾਂ ਵੀ ਨੌਜਵਾਨਾਂ ਤੇਰੀਆਂ।
ਭਿੰਦੇ ਦੀ ਕਬੱਡੀ ਆ, ਵੇਖਦੇ ਜਾਫੀ ਜਾਫੀ ਉਹ ਕਹਿੰਦੇ ਸਾਹਮਣੇ ਚੱਕੀ ਰੋਕਣ ਦਾ ਯਤਨ ਕਰਦਾ ਇਹ ਤਾਂ
ਨਵਾਂ ਨਕੋਰ ਜਿਹਾ ਰੇਡ।
ਇਧਰਲੇ ਪਾਸੇ ਪਈ ਹੋਈ ਰੇਡ ਆ, ਸਾਡੇ ਲਵ ਪੰਗਾਲੀਏ ਜੀ ਵੱਡਾ ਮਾਣ ਸਤਿਕਾਰ। ਆਓ ਇਧਰਲੇ ਪਾਸੇ ਪੈਂਦੀ ਰੇਡ ਤੇ ਇੱਕ ਫਤਾਹਪੁਰੀਆ ਇੱਕ
ਉਹ ਪਈ ਹੋਈ ਕਬੱਡੀ ਹੈ, ਤੇਜ਼ ਆ ਕਹਿੰਦੇ ਸੁਰ ਸਿੰਘ ਵਾਲਾ ਕਿ ਸੁਰ ਸਿੰਘ ਪਿੰਡ ਪਹਿਲਵਾਨਾਂ ਦਾ, ਸੂਰਬੀਰ ਜਵਾਨਾਂ ਦਾ, ਮਹਾਂਪੁਰਸ਼ਾਂ ਦੀ ਧਰਤੀ ਆ। ਸੰਤ ਸ਼੍ਰੀਮਾਨ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਦੀਆਂ ਸਿਫਤਾਂ ਹੁੰਦੀਆਂ, ਸੱਚਖੰਡ ਵਾਸੀ ਬਾਪੂ ਦਇਆ ਸਿੰਘ ਦੀਆਂ ਸਿਫਤਾਂ ਹੁੰਦੀਆਂ, ਬਾਪੂ ਸੂਰ ਸਿੰਘ ਦੀਆਂ ਸਿਫਤਾਂ ਹੁੰਦੀਆਂ। ਲੋ ਯਤਨ ਜਾਰੀ ਹੈ, ਯਤਨ ਜਾਰੀ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਖਾਤੇ।
ਰਾਜਪਾਲ ਮੈਂਬਰ ਜੀ ਵੱਡੇ ਮਾਣ ਪੁੱਜਦਾ ਕਰਦੇ, ਬਹੁਤ ਧੰਨਵਾਦ। ਆਓ ਦੇਖਾਂਗੇ, ਆਓ ਦੇਖਾਂਗੇ ਦਸ ਹਜ਼ਾਰ ਦੇ ਤਿੰਨ ਜੱਫੇ ਆ। ਆਹ ਫਰੰਦੀਪੁਰੀਆ ਹਿਮਾਲਿਆ ਪਰਬਤ ਸਾਹਮਣੇ, ਅੰਮੀਪੁਰੀਆ
ਸਿੱਧਵਾਂ ਦੇ ਵਿੱਚ ਰੌਣਕਾਂ ਲੱਗਣਗੀਆਂ। Jaggu ਹਾਕਮ ਵਾਲੀਆ, ਉਹ ਬਗਾਨਿਆਂ ਨੇ ਕਹਿਣਾ ਨਹੀਂ। ਅੱਜ ਡੱਪਾਲ ਸਿੰਘ ਵੱਲੋਂ ਵੱਡਾ ਪਿਆਰ ਆਇਆ, ਨਵਤੇਜ ਡਬਈ ਤੇ ਜੱਸ ਛੋਟੇ ਵੀਰ ਵੱਲੋਂ ਵੱਡਾ ਪਿਆਰ। ਆਹੋ ਹੁਣ ਜੋੜੀਆਂ ਬਣੀਆਂ, ਹੁਣ ਜੋੜੀਆਂ ਬਣੀਆਂ, ਹੁਣ ਜੋੜੀਆਂ ਬਣੀਆਂ। ਲਾ ਦੇ ਤੀਰ ਨਿਸ਼ਾਨੇ ਤੇ ਫਰੰਦੀਪੁਰੀਆ, ਲਾ ਦੇ ਤੀਰ ਨਿਸ਼ਾਨੇ ਤੇ ਪੁਆਇੰਟ।
ਕਬੱਡੀ ਦੇ ਮੈਦਾਨਾਂ ਵਿੱਚ ਆਓ ਸ਼ੇਰੇ ਦੀ ਰੇਡ ਪਈ ਹੋਈ ਆ, ਹਾਕਮ ਵਾਲੀਆ Jaggu ਕਰਦਾ ਹੋਇਆ ਟਰਾਈ।
ਦੀ ਸੇਵਾ ਹੈ ਮਹਾਂਪੁਰਸ਼ਾਂ ਦੇ ਨਾਲ। ਇਧਰ ਕਹਿੰਦੇ ਬੱਲੇ ਦੀ ਕਬੱਡੀ ਹੈ ਮੁੰਡੇ ਤੇ।
ਸੋ ਮਿਲਖਿਆ ਵੀਹ ਹਜ਼ਾਰ ਦੇ ਤਿੰਨ ਜੱਫੇ ਫਰੰਦੀਪੁਰੀਆ ਗੋਪੀ ਦੇ, ਦਸ ਹਜ਼ਾਰ ਰਾਣੇ ਢਿੱਲੋਂ ਵੱਲੋਂ ਤੇ ਦਸ ਹਜ਼ਾਰ ਵਿਆਹੀਆਂ ਵਾਲੇ
ਪਿੰਦੇ ਦੀ ਕਬੱਡੀ ਹੈ। Jaggu ਤੋੜ ਦੇ ਸੌ ਮਿੱਤਰਾ, ਉਹ ਤੋੜ ਦੇ ਸੌ ਮਿੱਤਰਾ। ਲਓ ਕਹਿੰਦੇ ਕੋਸ਼ਿਸ਼ ਕੀਤੀ ਹੋਈ ਹੈ ਗੋਪੀ ਨਾਲ ਜਗਤਾਰ ਮੰਤਰੀ ਹੋਰੀ ਵੱਡੇ ਸੱਦੇ ਦਿੰਦੇ ਕਲਸਾਂ ਦੀ ਧਰਤੀ ਤੇ ਛੱਬੀ ਨੂੰ। ਇਧਰ ਪਈ ਹੋਈ ਕਬੱਡੀ ਹੈ, ਇਹ ਨਵੀਂ ਜੀ ਬਲੇਸ ਦਾ ਮੁੰਡਾ ਹੈ ਫਰੰਦੀਪੁਰੀਆ ਤਿਆਰ ਹੈ, ਡਰਦਾ ਹੈ ਫਰੰਦੀਪੁਰੀਆ, ਡਰਦਾ ਹੈ, ਆਹ ਸ਼ੇਰ ਦੀ ਦਿਹਾੜ ਤੋਂ ਡਰਦਾ ਹੈ। ਲਓ ਯਤਨ ਜਾਰੀ ਹੈ, ਜੱਫਾ ਕਿੰਨੇ ਲਾਉਣਾ ਹੈ, ਕੋਸ਼ਿਸ਼ ਜਾਰੀ ਹੈ। ਪੰਘਾਲੇ ਵਾਲਾ, ਪੰਘਾਲੇ ਵਾਲਾ,
ਆ ਪੰਘਾਲੇ ਵਾਲਾ ਸੁੱਖ ਆਪਣੀ ਟੀਮ ਦੇ ਵਾਸਤੇ ਜੱਫੇ। ਤੇਜਪਾਲ ਦੀ ਪਈ ਹੋ ਰੇਡ ਆ ਵੀਰੇ, ਪਾਸੇ ਪਾਸੇ ਹੋ ਜਾਓ। ਆਓ ਸਾਹਮਣੇ Jaggu ਖੜਾ, ਨਾਲ ਬਲਜੀਤ ਖੜਾ, ਨਾਲ ਮਨਿੰਦਰ ਖੜਾ, ਨਾਲ ਜਠੌਲਾ ਵਾਲਾ ਗੋਪੀ ਖੜਾ, ਯੂਰਪ ਦੇ ਕੱਪਾਂ ਦਾ ਬੈਸਟ ਜਾਫੀ ਖੜਾ। ਆ ਹੱਕ ਵਾਲੀਆ, ਆ ਰੈਂਬੋ ਕਬੱਡੀ ਦਾ, ਇਹ ਰੈਂਬੋ ਕਬੱਡੀ ਦਾ, ਇਹ ਮਾਨਸੇ ਤੋਂ ਆਇਆ, ਇਹ ਕਿਸੇ ਗੱਲ ਨੂੰ ਆਇਆ, ਇਹ ਕਿਸੇ ਗੱਲ ਨੂੰ ਆਇਆ, Jaggu ਆ।
ਇਹ ਕਿਸੇ ਗੱਲ ਨੂੰ ਆਇਆ, ਕਿਸੇ ਗੱਲ ਨੂੰ ਆਇਆ, ਸੌ ਤੋੜ ਦਿੱਤੀ। ਪਿਆਰ ਭੇਜਿਆ ਸਰਪੰਚ ਨਿਸ਼ਾਨ ਸਿੰਘ, ਸਾਬਕਾ ਸਰਪੰਚ ਨੇ, ਉਹਨਾਂ ਨੇ ਵੀ ਬਹੁਤ ਸਾਰਾ ਪਿਆਰ। ਇੱਧਰ ਇੱਧਰ ਹਰਸ਼, ਹਰਸ਼ ਫਰੰਦੀਪੁਰੀਆ, ਲਾ ਦੇ ਤੀਰ ਨਿਸ਼ਾਨੇ, ਲਾ ਦੇ ਤੀਰ ਨਿਸ਼ਾਨੇ। ਇੱਧਰ ਹੇ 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 ਉੱਡ ਗਿਆ ਧੂੜਾ, ਉੱਡ ਗਿਆ ਧੂੜਾ, ਵੱਜੀ ਧੌਲ, ਪਰ ਪੁਆਇੰਟ
ਲਾਇਆ ਕਿ ਕਹਿੰਦਾ ਫਰੰਦੀਪੁਰੀਆ ਤੂੰ ਦੁਨੀਆ ਦਾ ਰੁਸਤਮ ਆ। ਆਓ ਦੇਖੋ ਸਾਹਮਣੇ ਗੁੱਡਾ ਭੰਬੋਈ ਵਾਲਾ ਤੇ ਸਾਹਮਣੇ ਇਹ ਜਠੌਲਾ ਵਾਲਾ ਗੋਪੀ ਆ, ਪਰ ਗੁੱਡਾ ਨੰਬਰ
ਹਰਪ੍ਰੀਤ ਸਿੰਘ, ਹੈਪੀ ਢਿੱਲੋਂ, ਸਾਰੇ ਵੀਰਾਂ ਦਾ ਧੰਨਵਾਦ। ਗੁਰਸੇਵਕ ਪੱਧਰੀ ਇੱਧਰ ਇੱਧਰ ਇੱਧਰ, ਪਰ ਕਹਿੰਦੇ ਗੱਜਣ ਅੱਜ ਗੱਜਦਾ ਹੈ ਗੱਜ।
ਕਦੇ ਕਦਾਈ ਮਿਲਦੇ ਆ ਇਹ ਬੱਬਰ ਸ਼ੇਰਾਂ ਦੇ ਭੇੜ ਆ। ਆ ਮੀਰਾ ਕੋਟੀਆ ਸ਼ੇਰਾਂ ਵਧਿਆ ਹੋਇਆ, ਸਾਹਮਣੇ ਚੱਕੀ ਵੀ ਤਿਆਰ ਆ, ਸੁੱਗਿਆਂ ਵਾਲਾ ਟਾਵਰ ਆ ਕਿ ਨਾਲ ਦੇਖਾਂਗੇ ਬਲਜੀਤ, ਇਹਦਾ ਰਹੀਮਾਬਾਦ ਪਿੰਡ ਆ, ਇਹ ਰਹੀਮਾਬਾਦੀਆ ਜਫਾ ਲਾ ਨਿਸ਼ਾਨ ਬਾਸਰ ਕੇ ਸ਼ੇਰਾ ਲਾਹੌਰੀ ਮੱਲ। ਆ ਦੇਖਾਂਗੇ ਬੱਲੇ ਦੀ ਰੇਡ ਆ ਕੋਟ ਮੁਹੰਮਦ ਖਾਨ ਵਾਲਾ।
ਫਰੰਦੀਪੁਰੀਆ ਫਰੰਦੀਪੁਰੀਆ ਫਰੰਦੀਪੁਰੀਆ, ਪਰ ਬੱਲਾ ਕਹਿੰਦੇ ਜਗਰਾਜ ਕੈਨੇਡਾ ਤੋਂ ਜੁੜਿਆ ਹੋਣਾ। ਇਧਰ ਵੇਖੋ ਗੁੱਡੋ ਗੁੱਡਾ, ਉਹ ਗੁੱਡਾ ਵੀ ਅੱਜ ਟੌਪ ਦੀਆਂ ਕਬੱਡੀਆਂ ਪਾ ਗਿਆ। ਅੱਜ ਤਸਵੀਰੇ ਪੰਜਾਬ ਤੇ ਆਹ ਮੇਲੇ ਦੇ ਤੀਰ ਨਿਸ਼ਾਨੇ ਲੱਗਣੇ ਚਾਹੀਦੇ। ਫਰਵਰੀ ਨੂੰ ਸਿੱਧਵਾਂ ਦੀ ਧਰਤੀ ਤੇ ਰੌਣਕਾਂ ਲੱਗਣਗੀਆਂ। ਪਹਿਲਾਂ ਵੀ ਦੋ ਤਿੰਨ ਵਾਰੀ ਆਪਾਂ ਲੌਸ ਕੀਤਾ। ਇਧਰੋਂ ਪਈ ਹੋਈ ਕਬੱਡੀ ਹੈ, ਹਟ ਜੋ ਪਾਸੇ ਕਬੱਡੀ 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 ਕਬੱਡੀ, ਚੱਕੀ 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 ਚੱਕੀ, ਉਹ ਧੱਕੇ ਮਾਰਦਾ।
ਲਓ ਦੇਖਾਂ ਗਰਾਊਂਡ ਤੋਂ ਬਾਹਰ ਹੋਈਏ, ਆਓ ਦੇਖਾਂਗੇ ਗੱਜਣ ਡੇਰੇ ਬਾਬੇ ਨਾਨਕ ਵਾਲਾ ਵਧਿਆ ਹੋਇਆ ਰੇਡ ਪਾਉਣ ਲਈ ਬੱਬਰ ਸ਼ੇਰ ਕਬੱਡੀ ਦਾ। ਸਾਹਮਣੇ ਬੱਬਰ ਸ਼ੇਰ ਹੈ ਪ੍ਰਭਾ ਬਈ ਸੁਰ ਸਿੰਘ ਵਾਲਾ, ਇਹ ਪ੍ਰਭ ਪਰ ਠੱਠੀਆਂ ਵਾਲਾ ਹੀਰਾ ਫੈਸਲੇ ਕਰਦਾ।
ਹਜ਼ਾਰ ਦੇ ਦੋ ਜੱਫੇ ਕਰ ਦਿੱਤੇ ਆ ਸ਼ੇਰੇ ਦੀ ਕਬੱਡੀ ਤੇ। ਆਉਨੇ ਆ ਹੁਣ ਵੇਖਦੇ ਆ ਜੱਫਾ ਕਿਹੜਾ ਜਾਫੀ ਕਿਹੜਾ ਜਾਫੀ। ਚੱਕੀ ਚੱਕੀ ਤਿਆਰ ਹੈ, ਨਾਲ ਕਹਿੰਦੇ ਜਠੋਲਾ ਵਾਲਾ ਗੋਪੀ ਹੈ। ਆਓ ਚੱਕੀ ਚੱਕੀ, ਪਰ ਕਹਿੰਦੇ ਸ਼ੇਰਾ ਅੱਜ ਬੁੱਕੇ ਤੀਹ ਹਜ਼ਾਰ ਕਰ ਦਿੱਤਾ ਹੈ ਸਰਪੰਚ ਰੁਪਿੰਦਰਪਾਲ ਤੇ ਰਾਣੇ ਢਿੱਲੋਂ ਨੇ। ਹੁਣ ਤਾਂ ਤੀਰ ਨਿਸ਼ਾਨੇ ਲੱਗਣੇ ਚਾਹੀਦੇ। ਇੱਧਰ ਮੋਨੂ ਕਪੂਰਥਲੀਆ ਮੁੰਡਾ, ਉਹ ਕਪੂਰਥਲੀਆ ਪੁਆਇੰਟ
ਦੀ ਟੀਮ ਦਾ ਵੱਡੀ ਸਪੋਰਟ ਆ ਭਰਾ ਦੇ ਵੱਲੋਂ। ਆਓ ਗੁੱਡੇ ਦੀ ਰੇਡ ਆ, ਸਾਹਮਣੇ ਦੇਖਾਂਗੇ ਆ ਬੱਬਰ ਸ਼ੇਰ ਠੌਲਾ ਵਾਲਾ, ਇਹ ਟਿੱਬੀ ਵਾਲਾ ਗੋਪੀ ਆ, ਇਹ ਟਿੱਬੀ ਵਾਲਾ ਗੋਪੀ ਆ।
ਇਹਦੇ ਵਿੱਚ ਵੀ ਵੱਡੀਆਂ ਸੇਵਾਵਾਂ ਹੈ, ਪ੍ਰਧਾਨ ਸਰਬਜੀਤ ਸਿੰਘ ਦੀਆਂ ਵੱਡੀਆਂ ਸੇਵਾਵਾਂ ਹੈ, ਸੱਚਖੰਡ ਵਾਸੀ ਵੱਡਾ ਭਾਊ ਦਿਲਬਾਗ ਸਿੰਘ ਦੀਆਂ।